ਕੰਮ ਨਹੀਂ ਕਰਦੇ। ਦੇਖੋ, ਪੰਜਾਬੀ ਨੇ ਰੇਹੜੀ ਲਾਈ ਆ।
ਇਹ ਵੀ ਪੰਜਾਬੀਆਂ ਨੇ ਲਾਈ ਆ ਰੇੜੀ।
ਜਿਹੜੇ ਕਹਿੰਦੇ ਪੰਜਾਬੀ ਕੰਮ ਨਹੀਂ ਕਰਦੇ।
ਆ ਪੰਜਾਬੀ ਆ ਪੰਜਾਬੀ ਆਪਣੇ ਉਹ ਮੁੰਡਾ ਵੀ ਪੰਜਾਬੀ ਆ, ਵੀ ਪੰਜਾਬੀ ਆ।
ਜਿੰਨੇ ਆਟੋ ਵਾਲੇ ਵੀ ਇੱਥੇ ਚਲਾਉਂਦੇ ਆ ਬਈਏ, ਸਾਰੇ ਕੱਢ ਕੇ ਇੱਥੇ ਪੰਜਾਬੀਆਂ ਨੂੰ ਕੰਮ ਦਵਾਓ।
ਪੰਜਾਬੀ ਆ।
ਹਿਸਾਬ ਨਾਲ ਮਾਰਿਆ।
ਦੇਖੋ ਜੀ, ਜੇ ਉਹਨੇ ਮਾਰਿਆ ਉਹਨੂੰ ਫੜ ਕੇ ਉਹਨੇ ਦੇ ਦਿੱਤਾ।
ਨਹੀਂ, ਉਹਨੇ ਦੂਜੇ ਹਿਸਾਬ ਨਾਲ ਮਾਰਿਆ, ਸਰੀਆ ਦਿੱਤਾ ਉਹਦੇ, ਉਹ ਸਰੀਆ ਦਿੱਤਾ ਉਹਦੇ ਗੁਪਤ ਅੰਗਾਂ ਦੇ ਵਿੱਚ ਸਰੀਆ ਦਿੱਤਾ ਗਿਆ।
ਜੋ ਵੀ ਹੈਗਾ, ਜੋ ਵੀ ਰਿਪੋਰਟ ਹੋਏਗਾ। ਦੇਖੋ ਜੀ, ਉਹ ਜੱਜ ਸਾਹਿਬ ਨੇ ਆਪਾਂ ਨੂੰ ਦੱਸਣਾ, ਜੱਜ ਸਾਹਿਬ ਨੇ ਫੈਸਲਾ ਦੇਣਾ, ਜੱਜ ਸਾਹਿਬ ਤੋਂ ਰਿਪੋਰਟ ਕਰਾਇਆ।
ਹਾਂਜੀ, ਜੱਜ ਸਾਹਿਬ ਨੇ ਉੱਥੇ ਲੱਕੜ ਦੇ ਮੁੰਡੇ ਦਿੰਦੇ ਨੇ ਜੀ, ਵਕੀਲ ਹੋ ਗਿਆ, ਜੱਜ ਹੋ ਗਿਆ, ਲੱਕੜ ਦੇ ਮੁੰਡੇ ਦਿੰਦੇ ਨੇ ਸਾਰੇ।
ਮੇਰੀ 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 ਇੱਕ ਗੱਲ, ਮੈਂ ਵਚਨ ਕਰਾਂ ਕੁਛ ਤੁਹਾਡਾ। ਆਪਣਾ ਪੰਜਾਬੀ ਭਾਈਚਾਰਾ, ਤੁਸੀਂ ਵੀ ਪੰਜਾਬੀ ਹੋ, ਹਰਿਆਣੇ ਚਲ ਜਾਓ, ਹਿਮਾਚਲ ਚਲ ਜਾਓ, ਜੰਮੂ ਕਸ਼ਮੀਰ ਚਲ ਜਾਓ, ਆਪਾਂ ਉੱਥੇ ਜਾ ਕੇ ਜਗ੍ਹਾ ਖਰੀਦ ਸਕਦੇ ਹਾਂ? ਨਹੀਂ ਖਰੀਦ ਸਕਦੇ। ਤੇ ਜੇ ਇੱਕ ਮਿੰਟ ਮੇਰੇ ਵਚਨ ਪੂਰੇ ਹੋ ਲੈਂਦੇ ਹੋ, ਤੇ ਪ੍ਰਵਾਸੀ ਆ, ਇੱਥੋਂ ਬਾਰਡਰ ਕ੍ਰਾਸ ਕਰਨ ਲੱਗੇ ਕੋਈ ਉਹਦੀ ਇਮੀਗ੍ਰੇਸ਼ਨ ਕੋਈ ਚੈਕਿੰਗ ਹੁੰਦੀ ਆ? ਉਹਦਾ ਕੋਈ ਰਿਕਾਰਡ ਚੈੱਕ ਹੁੰਦਾ ਵੀ ਕਿੰਨੇ ਕਤਲ ਕਰਕੇ ਆਇਆ, ਕੀ ਕਰਕੇ ਆਇਆ? ਆਂਦੇ ਨੂੰ ਆਪਾਂ ਘਰਾਂ ਦੇ ਵਿੱਚ ਕਮਰੇ ਦੇ ਦਿੰਦੇ ਕਿਰਾਏ ਤੇ, ਅਗਲਾ ਵੀ ਸਾਡੇ ਹੀ ਕਤਲ ਕਰਕੇ ਜਾਂਦਾ। ਇਹ ਘਟਨਾਵਾਂ ਹੋ ਚੁੱਕੀਆਂ ਆ।
ਨਹੀਂ, ਇਹ ਜ਼ਿੰਮੇਵਾਰ ਕੌਣ ਆ? ਹਮਲੇ ਕੌਣ ਹੁੰਦਾ?
ਜ਼ਿੰਮੇਵਾਰ ਕਿੱਦਾਂ ਜੀ?
ਆਪਾਂ। ਹਮਲੇ ਕੌਣ ਹੁੰਦਾ ਉਹਨਾਂ ਨੂੰ? ਆਪਾਂ।
ਫਿਰ ਇਹੀ ਤਾਂ ਅਸੀਂ ਕਰ ਰਹੇ ਨਾ, ਉਹਨਾਂ ਨੂੰ ਸਮਝਾ ਰਹੇ ਆ।
ਇੱਕ ਮਿੰਟ, ਇਹ ਤਾਂ ਗੱਲ ਹੈ ਨਾ, ਫਿਰ ਸਮਝਾਉਣ ਤਾਂ ਨਹੀਂ, ਇਦਾਂ ਨਹੀਂ ਸਮਝਾਇਆ ਜਾਂਦਾ ਹੁੰਦਾ, ਸਮਝਾਉਣ ਦਾ ਤਰੀਕਾ ਹੈ।
ਠੀਕ ਆ ਜੀ। ਅੱਛਾ ਜੀ, ਫਿਰ ਫਿਰ ਉਹ ਜ਼ਿੰਮੇਵਾਰੀ ਚਲੋ ਕਮਰੇ ਵਾਲੀ ਬਾਹਰ ਆ ਗਈ, ਬਾਅਦ ਚੋਂ ਆ ਗਈ।
ਹਾਂ,
ਬਾਰਡਰ ਵਾਲੀ ਜ਼ਿੰਮੇਵਾਰੀ ਤਾਂ ਸਰਕਾਰ ਦੀ ਹੈ ਨਾ।
ਉਹ ਸਾਰੀ ਸਾਰੀ ਸਰਕਾਰ ਦੀ ਹੈ,
ਹਾਂਜੀ,
ਸਰਕਾਰ ਕੋ
ਆਹ ਵੀ ਸਰਕਾਰ ਦੀ ਹੈ।
ਸਰਕਾਰ ਨੂੰ
ਸਰਕਾਰ ਕੋ ਟੱਪਣ ਦਿੰਦਾ
ਵੋਟਾਂ
ਚੈੱਕ ਕਰਨਾ ਚਾਹੀਦਾ।
ਮੂਹਰੇ।
ਵੋਟਾਂ ਬਣਾਉਂਦੀ ਸਰਕਾਰ ਬਣਾਉਂਦੀ ਹੈ,
ਹਾਂ
ਬਣਾਉਂਦੀ, ਗਲਤੀ ਹੈ ਸਰਕਾਰ ਦੀ।
ਠੀਕ ਹੈ ਜੀ, ਸਾਰਾ ਕੁਝ ਕਰਦੇ ਆ ਉੱਥੇ।
ਹਾਂ,
ਜੋ ਤੁਹਾਨੂੰ ਇਹ ਕਹੇ ਤਾਂ ਹੀ ਲਿਆਓ, ਡੀਸੀ ਸਾਹਿਬ ਨਾਲ ਗੱਲ ਕਰੋ। ਡੀਸੀ ਸਾਹਿਬ ਜੋ ਫਿਰ ਡਿਸੀਜਨ ਲੈਣਗੇ ਉਸ ਹਿਸਾਬ ਨਾਲ ਜੋ ਤੁਹਾਡੀ, ਜੇ ਤੁਹਾਡਾ ਫਾਇਦਾ ਉਹਨੂੰ ਮਨਜ਼ੂਰ ਹੋਊਗਾ ਤਾਂ ਠੀਕ ਹੈ।
ਤੁਸੀਂ ਟਾਈਮ ਰਖਾ ਲਓ, ਇੱਥੇ ਸੱਦ ਲਓ, ਫਲੋਰ ਗੱਲ ਕਰ ਲਾਂਗੇ।
ਨਹੀਂ, ਇੱਥੇ ਡੀਸੀ ਸਾਹਿਬ ਇੱਥੇ ਆਉਣਾ ਨਹੀਂ ਅੱਜ ਕੱਲ੍ਹ, ਇੱਦਾਂ ਨਹੀਂ
ਅਸੀਂ ਇੱਥੇ ਹੀ ਆ।
ਮੰਤਰੀ ਸੱਦ ਲੈ, ਮੀਟਿੰਗ ਕਰਨ ਜਾਊਗੇ ਨਹੀਂ?
ਆਉਣਾ। ਮੰਤਰੀ ਦੇ ਮਤਲਬ ਕਿ ਮੈਂ ਡੀਸੀ ਸਾਹਿਬ ਨਾਲ ਗੱਲ ਕਰਦਾ,
ਉਹ ਨਹੀਂ, ਮੰਤਰੀ ਜੇ ਡੀਸੀ ਸਾਹਿਬ ਨੂੰ ਸੱਦ ਲਵੇ ਤਾਂ ਮੰਤਰੀ ਕੋਲ ਜਾਣਾ ਪਏਗਾ ਕਿ ਨਹੀਂ ਜਾਣਾ ਪਏਗਾ?
ਮੈਂ ਡੀਸੀ ਸਾਹਿਬ ਦੀ ਗੱਲ ਕਰ ਮੈਂ ਦੇਖੋ ਜੀ, ਹਾਂਜੀ, ਮੰਤਰੀ ਨੂੰ ਮੈਂ ਡੀਸੀ ਸਾਹਿਬ ਨੂੰ ਗੱਲ ਕੀਤੀ ਹੈ, ਦੂਸਰੀ ਗੱਲ ਨਹੀਂ ਹੈਗੀ। ਮੈਂ ਮੈਂ ਆਪਣੇ ਨਹੀਂ ਮੈਂ ਆਪਣੇ ਪ੍ਰਸ਼ਾਸਨ ਦਾ ਦੇਖਣਾ, ਮੰਤਰੀ ਸਾਹਿਬ
ਮੈਂ ਤੁਹਾਨੂੰ ਕੀ ਵਚਨ ਕਰਾਂ, ਜੇ ਮੰਤਰੀ ਡੀਸੀ ਸਾਹਿਬ ਨੂੰ ਆਰਡਰ ਕਰੇ ਤਾਂ
ਇੱਥੇ ਭਾਈ ਸਾਹਿਬ ਮੇਰੀ ਇੱਕ
ਹਾਂ, ਉਹ ਸਭ ਹੋਊਗਾ।
ਮੀਟਿੰਗ ਤੇ ਜਾਣਗੇ ਕਿ
ਗੱਲ ਸੁਣੋ,
ਹਾਂ, ਜਾਣਗੇ।
ਨਹੀਂ ਜਾਣਗੇ? ਜਾਣਗੇ ਨਾ।
ਹਾਂ, ਇੱਥੇ ਮੰਤਰੀ ਵੀ ਗਏ ਆ।
ਤਾਂ ਫਿਰ ਇਹ ਵੀ ਅਕਾਲ ਪੁਰਖ ਦੀ ਫੌਜ ਹੈ, ਸਾਰਿਆਂ ਤੋਂ ਉੱਤੇ ਆ, ਮੰਤਰੀ ਤੋਂ ਵੀ ਉੱਤੇ ਆ।
ਹਾਂ ਹਾਂ,
ਠੀਕ ਆ ਜੀ, ਜੇ ਮੀਟਿੰਗ ਕਰਨੀ ਆ ਤਾਂ ਅਸੀਂ ਇੱਥੇ ਫਲੋਰ ਮਿਲ ਜਾਣ ਸਾਨੂੰ, ਨਹੀਂ ਤਾਂ ਸਾਡਾ ਜਿਹੜਾ ਪ੍ਰਦਰਸ਼ਨ ਆ ਉਹ ਤਾਂ ਹੋ ਹੀ ਰਿਹਾ ਆ।
ਇਹ ਪ੍ਰਦਰਸ਼ਨ ਤੁਸੀਂ ਆਪਣਾ ਕਰਨਾ ਰੋਡ ਤੇ ਕਰੀ ਜਾਓ, ਕਿਸੇ ਨੂੰ ਫਿਰ ਏਦਾਂ ਨਾ ਤੰਗ ਨਾ ਕਰੋ।
ਤੰਗ ਕਿਹੜਾ ਕੀਤਾ ਸੀ?
ਉਹ ਤੰਗੀ ਹੈ ਜੀ।
ਜਿੱਦਾਂ ਜਿੱਦਾਂ ਉਹਨਾਂ ਨੇ ਤੰਗ ਕੀਤਾ ਸੀ, ਉਦਾਂ ਤਾਂ ਨਹੀਂ ਕੀਤਾ।
ਜੇ ਤੁਹਾਨੂੰ ਜੇ ਮੈਂ ਤੁਹਾਨੂੰ ਦੱਸਿਆ ਵੀ ਹਾਂ ਵੀ ਆਹ ਪ੍ਰੋਸੀਜਰ ਆ, ਤੁਸੀਂ ਪ੍ਰੋਸੀਜਰ ਅਡਾਪਟ ਕਰੋ, ਚਲੋ ਫਿਰ ਡੀਸੀ ਸਾਹਿਬ ਨੂੰ ਕਹੋ ਜਾ ਕੇ, ਡੀਸੀ ਸਾਹਿਬ ਨੂੰ ਕਹੋ।
ਅਸੀਂ ਕਰ ਰਹੇ ਆ, ਅਸੀਂ ਉੱਥੋਂ ਇੱਥੇ ਤੱਕ ਆਏ ਆ, ਡੀਸੀ ਸਾਹਿਬ ਨੂੰ ਆਉਣਾ ਪੈਣਾ ਇੱਥੇ।
ਡੀਸੀ ਸਾਹਿਬ ਨੂੰ ਇੱਥੇ ਆਉਣਾ ਪੈਣਾ।
ਨਹੀਂ, ਇੱਥੇ ਏਦਾਂ ਨਹੀਂ, ਡੀਸੀ ਸਾਹਿਬ ਪਹਿਲਾਂ ਮੈਮੋਰੰਡਮ ਦਿਓ ਆਪਾਂ, ਸਾਡੀ ਆਹ ਮੰਗ ਹੈਗੀ ਆ, ਇਹ ਤੁਹਾਡੀ ਨਾ ਮੰਨਦੀ ਫੇਰ ਗੱਲ
ਹਾਂਜੀ,
ਅੱਛਾ, ਮੈਨੂੰ ਛੱਡੋ, ਡੀਸੀ ਸਾਹਿਬ ਬਾਅਦ ਦੀ ਗੱਲ ਆ, ਪਹਿਲਾਂ ਇੱਥੇ ਤੁਹਾਡਾ ਕੋਈ ਸ਼ਹਿਰ ਦਾ ਦੇਖਣ ਵਾਲਾ ਤਾਂ ਹੋਏਗਾ।
ਕਰੋਗੇ। ਮੈਂ
ਠੀਕ ਆ, ਕੋਈ ਤਹਿਸੀਲਦਾਰ, ਕੋਈ ਪਟਵਾਰੀ, ਕੋਈ ਹੈਡ ਹੋਏਗਾ ਤਾਂ।
ਸਾਰੇ ਬੈਠੇ, ਸਾਰੇ ਸਾਰੇ ਬੈਠੇ ਆ ਇੱਥੇ।
ਅੱਛਾ ਜੀ,
ਉੱਪਰ ਚੱਲਣ ਡਿਆ ਵਾ ਜਿਹੜਾ ਗੁਰਦੁਆਰਾ ਸਾਹਿਬ ਝਗੜਾ ਚੱਲਣ ਡਿਆ,
ਅੱਛਾ, ਕਿੱਦਾਂ ਕਰਨੀ ਬਾਬਾ ਜੀ ਦੱਸੋ?
ਕੋਈ ਗੱਲ ਨਹੀਂ, ਉੱਥੇ ਵੀ ਚੱਲ ਜਾਂਗੇ, ਗੁਰਦੁਆਰੇ ਦਾ ਝਗੜਾ ਚੱਲਦਾ, ਉਹਨੂੰ ਵੀ ਨਿਬੇੜਦਾ। ਇੱਥੇ ਦੇਖੋ ਕਾਮਰੇਡ ਹੋ ਗਏ, ਐਮਸੀ ਹੋ ਗਏ, ਠੀਕ ਹੈ ਜੀ, ਭਈਆਂ ਤੋਂ ਪੈਸਿਆਂ ਦੇ ਨਾਲ ਉਹਨਾਂ ਦਾ ਘਰ ਚੱਲਦਾ, ਠੀਕ ਹੈ ਜੀ। ਆ ਜਰਨੈਲ ਕਾਮਰੇਡ ਆ, ਇਹਦੇ ਨਾਲ ਅੱਧ ਤੋਂ ਅੱਧੇ ਤੋਂ ਵੱਧ ਭਈਏ ਚੱਲਦੇ ਨਾਲ, ਠੀਕ ਹੈ ਜੀ,
ਮੈਂ ਤੁਹਾਡੀ ਗੱਲ ਨਾਲ
ਤੁਸੀਂ
ਠੀਕ ਹੈ ਜੀ।
ਮੈਂ ਤੁਹਾਨੂੰ ਇਹ
ਤੰਗ ਕਰਨ ਦੀ ਗੱਲ
ਉਹਨਾਂ
ਕਹਿੰਦਾ ਨਹੀਂ।
ਕਰਦੇ ਹੋ।
ਦੀਆਂ ਤੁਸੀਂ ਗੱਲਾਂ ਸੁਣਦੇ ਹੋ, ਉਹ ਤੁਹਾਡੇ ਕੋਲ ਆਉਂਦੇ ਆ, ਝੂਠੇ ਲੋਕਾਂ ਦੇ ਪਰਚੇ ਕਰਾਉਂਦੇ ਆ, ਠੀਕ ਹੈ ਜੀ। ਮਾਵਾਂ ਭੈਣਾਂ ਦੇ ਨਾਲ ਭਈਏ ਗਲਤ ਕੰਮ ਕਰਦੇ ਆ, ਉਹ ਨਸ਼ੇ ਵਾਲੇ ਵੀ ਛਡਾਈ ਜਾਂਦੇ ਆ, ਕਤਲ ਵਾਲੇ ਵੀ ਛਡਾਈ ਜਾਂਦੇ ਆ, ਬਲਾਤਕਾਰ ਵਾਲੇ ਵੀ
ਕੀ ਹੋ ਗਿਆ ਹੁਣ? ਦੱਸਿਆ ਨਹੀਂ ਤੂੰ ਮੇਰੇ ਨਾਲ।
ਉਹ ਮੈਂ ਭਰਾਵਾ ਹੁਣ ਆਇਆ।
ਛਡਾਈ ਜਾਂਦੇ ਆ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ?
ਲੈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਲਦਾ ਹੀ ਆ ਸੀਨ।
ਹੈ।
ਮੈਂ ਜਥੇਦਾਰ ਗੁਰਬਾਜ ਸਿੰਘ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਧਰਨਾ ਦਲ, ਤੇਰਾਂ ਸੌ ਘੋੜਸਵਾਰ ਚੱਕਰਵਰਤੀ ਫੌਜ, ਮਿਸਲ ਬਾਬਾ ਵੀਰ ਸਿੰਘ ਧੀਰ ਸਿੰਘ ਤੋਂ। ਮੁੱਖ ਜਥੇਦਾਰ ਨੇ ਬੀਬੀ ਰਣਜੀਤ ਕੌਰ ਸੋਢੀ। ਤੇ ਅੱਜ ਜਿਹੜਾ ਮੋਰਚਾ, ਅੱਜ ਜਿਹੜਾ ਰੋਸ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ, ਹੁਸ਼ਿਆਰਪੁਰ ਜੋ ਸ਼ਰਮਨਾਕ ਘਟਨਾ ਹੋਈ ਆ ਉਹਦੇ ਲਈ ਕਰ ਰਹੇ ਹਾਂ, ਤੇ ਜਥੇਦਾਰ ਕੁਲਵਿੰਦਰ ਸਿੰਘ ਕੰਗ ਦੀ ਅਗਵਾਈ ਦੇ ਵਿੱਚ ਕਰ ਰਹੇ ਹਾਂ। ਜੋ ਵੀ ਇਹ ਸ਼ਰਮਨਾਕ ਘਟਨਾ ਹੋਈ ਆ ਸਭ ਨੂੰ ਪਤਾ, ਤੇ ਇਸ ਘਟਨਾ ਦਾ ਜੋ ਵੀ ਆ, ਜਿੱਦਾਂ ਅਸੀਂ ਪੰਜਾਬ ਦੇ ਵਾਸੀ ਬਾਹਰ ਜਾਂਦੇ ਹਾਂ, ਹਿਮਾਚਲ ਜਾਂਦੇ, ਹਰਿਆਣਾ ਜਾਂਦੇ ਹਾਂ, ਸਾਨੂੰ ਅਸੀਂ ਜਗ੍ਹਾ ਨਹੀਂ ਲੈ ਸਕਦੇ ਉੱਥੇ ਜਾ ਕੇ। ਤੇ ਜਿਹੜੇ ਪ੍ਰਵਾਸੀ ਆ ਇਹ ਬਾਹਰੋਂ ਆਉਂਦੇ ਆ, ਕਤਲ ਤੱਕ ਕਰਕੇ ਆ ਜਾਂਦੇ ਆ ਤੇ ਕੋਈ ਪੁੱਛ ਗਿੱਛ ਨਹੀਂ ਹੁੰਦੀ ਇਸ ਚੀਜ਼। ਠੀਕ ਹੈ ਜੀ। ਜਿੰਨਾ ਪ੍ਰਵਾਸੀ ਆ ਉਹਦੇ ਚੋਂ ਨੱਬੇ ਪਰਸੈਂਟ ਕ੍ਰਿਮੀਨਲ ਰਿਕਾਰਡ ਹੋਊਗਾ ਉਹਦਾ।
ਹੂੰ।
ਪੰਜਾਬੀ ਨੇ ਕਦੀ ਵੀ ਇਸ ਚੀਜ਼ ਦੀ ਆਵਾਜ਼ ਨਹੀਂ ਚੱਕੀ ਤੇ ਕਦੀ ਵੀ ਇਹ ਦੇਖਿਆ ਨਹੀਂ ਵੀ ਇਹਦਾ ਰਿਕਾਰਡ ਕੀ ਆ। ਆਪਣੇ ਘਰਾਂ ਵਿੱਚ ਆਪਾਂ ਕਿਰਾਏ ਤੇ ਕਮਰੇ ਦੇ ਦਿੰਦੇ ਆ, ਤੇ ਉਹ ਉਸ ਚੀਜ਼ ਦਾ ਫਾਇਦਾ ਚੱਕ ਕੇ ਕਈ ਜਗ੍ਹਾ ਇਹ ਵਾਰਦਾਤ ਹੋ ਚੁੱਕੀ ਆ। ਠੀਕ ਹੈ ਜੀ। ਤੇ ਇਹੀ ਬੇਨਤੀ ਆ ਸਰਕਾਰ ਨੂੰ ਕਿ ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਵਗੈਰਾ ਨਾ ਬਣਾਏ ਜਾਣ ਤੇ ਇਹਨਾਂ ਨੂੰ ਕੋਈ ਹੱਕ ਨਾ ਦਿੱਤਾ। ਇੱਥੇ ਰਜਿਸਟਰੀਆਂ ਕਰਾ ਕਰਾ ਕੇ ਟੁੱਟੀਆਂ ਬੈਠੇ ਨੇ, ਇਹ ਵੀ ਅਧਿਕਾਰ ਨਹੀਂ, ਇਹ ਹੋਣਾ ਚਾਹੀਦਾ ਇਹਨਾਂ ਦਾ। ਠੀਕ ਹੈ ਜੀ। ਤੇ ਇੱਕ ਆਪਾਂ ਸੁਣੀ ਸੀ ਕਿਸੇ ਵੀਡੀਓ ਦੇਖੀ ਸੀ ਕਿਸੇ ਦੀ, ਕਹਿੰਦੇ ਵੀ ਜੇ ਪੰਜਾਬੀ ਚਲੇ ਗਏ ਤਾਂ ਇੰਡਸਟਰੀਆਂ ਬੰਦ ਹੋ ਜਾਣਗੀਆਂ। ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਕਿਉਂ ਬੰਦ ਹੋ ਜਾਣਗੀਆਂ? ਸਾਡਾ ਪੰਜਾਬੀ ਭਾਈਚਾਰਾ ਵਿਹਲਾ ਫਿਰਦਾ।
ਅਨਅਪਲਾਈਡ ਆ ਬਹੁਤ ਅਨਅਪਲਾਈਡ।
ਠੀਕ ਹੈ ਜੀ। ਕੰਮਕਾਰ ਉਹਨਾਂ ਕੋਲ ਹੈ ਨਹੀਂ। ਤੇ ਫੇਰ ਕਈ ਇਹ ਵੀਡੀਓ ਦੇ ਥੱਲੇ ਕਮੈਂਟ ਕਰਨਗੇ ਵੀ ਭਾਈ ਪੰਜਾਬੀ ਕੰਮ ਕਰਕੇ ਨਹੀਂ ਰਾਜੀ। ਕਿਉਂ ਕਰਕੇ ਨਹੀਂ ਰਾਜੀ, ਇਹ ਵੀ ਤੁਹਾਨੂੰ ਦੱਸ ਦਿੰਦੇ ਆ। ਪੰਜਾਬੀਆਂ ਨੂੰ ਆਪਣੇ ਕੰਮ 'ਚ ਜੇ ਮੁਸੀਬਤ ਨਹੀਂ ਮਿਲੂਗੀ ਤਾਂ ਕੰਮ ਕਿੱਦਾਂ ਕਰਨਗੇ? ਅੱਜ ਦੇ ਟਾਈਮ ਦੇ ਵਿੱਚ ਮਹਿੰਗਾਈ ਕਿੰਨੀ ਆ,
ਹਾਂਜੀ।
ਘੱਟੋ ਘੱਟ ਪੱਚੀ ਤੀਹ ਹਜ਼ਾਰ ਰੁਪਏ ਤਨਖਾਹ ਤਾਂ ਚਾਹੀਦੀ ਆ ਨਾ। ਤੇ ਭਈਆ ਕੀ ਕਰਦਾ ਆਪਣਾ ਪ੍ਰਵਾਸੀ, ਦਸ ਹਜ਼ਾਰ ਦੇ ਵਿੱਚ ਉਹ ਕੰਮ ਕਰ ਦਿੱਤੀ ਤੇ ਰਾਜੀ ਹੋ ਜਾਂਦਾ।
ਤੇ ਦਸ ਹਜ਼ਾਰ ਦੇ ਵਿੱਚ ਕਿਹੜਾ ਪੰਜਾਬੀ ਕੰਮ ਕੰਮ ਕਰੂਗਾ? ਪੰਜਾਬੀ ਕੰਮ ਕਰੂਗਾ ਵੀ ਤਾਂ ਉਹ ਕੀ ਘਰ ਪਾਲੂਗਾ, ਦੱਸੋ?
ਸਹੀ ਹੈ।
ਪ੍ਰਵਾਸੀਆਂ ਨੂੰ ਤਾਂ ਚਲੋ ਰਹਿਣਾ ਸਹਿਣਾ ਖਾਣਾ ਪੀਣਾ ਇੱਥੇ ਹੀ ਕਰ ਦਿੱਤਾ, ਫ੍ਰੀ ਕਰ ਦਿੱਤਾ ਜਾਂਦਾ, ਤੇ ਦਸ ਹਜ਼ਾਰ ਤਾਂ ਉਹਦੀ ਜੇਬ 'ਚ ਪੈਂਦਾ। ਪੰਜਾਬੀ ਪੰਜਾਬੀ ਕੀ ਕਰੂਗਾ? ਇਸ ਲਈ ਪੰਜਾਬੀ ਬੰਦਾ ਆਪਣਾ ਕੰਮ ਨਹੀਂ ਕਰਦਾ। ਇੱਕ ਵਾਰ ਅਗਰ ਪੰਜ ਪ੍ਰਵਾਸੀਆਂ ਨੂੰ ਇੱਥੋਂ ਭੇਜਿਆ ਜਾਏ ਤਾਂ ਦੇਖਿਓ ਪੰਜਾਬ ਦੇ ਵਿੱਚ ਕੰਮ ਕਿੰਨਾ ਮਿਲਦਾ। ਹਰ ਪੰਜਾਬੀ, ਸਾਡੇ ਪੰਜਾਬੀਆਂ ਨੂੰ ਪੰਜਾਹ ਪੰਜਾਹ ਲੱਖ ਲਾ ਕੇ ਬਾਹਰ ਜਾਣ ਦੀ ਕੀ ਲੋੜ ਹੈ? ਆਪਣਾ ਪਰਿਵਾਰ ਛੱਡ ਕੇ ਜਾਣ ਦੀ ਕੀ ਲੋੜ ਹੈ? ਠੀਕ ਹੈ ਜੀ। ਦੂਜਾ ਵਚਨ ਇਹ ਆ ਵੀ ਆਪਣਾ ਕੀ ਨਾਂ ਲੈਂਦੇ ਆ, ਕੰਮ ਦਾ ਹੋ ਗਿਆ, ਠੀਕ ਹੈ ਜੀ, ਇਹ ਹੋ ਗਿਆ। ਤੇ ਸਰਕਾਰ ਨੂੰ ਆਖਰੀ ਚੇਤਾਵਨੀ ਦਿੱਤੀ ਜਾਂਦੀ ਆ, ਸਰਕਾਰ ਨੂੰ ਤੇ ਕਾਨੂੰਨ ਨੂੰ, ਵੀ ਤੁਸੀਂ ਆਪਣਾ ਫਰਜ਼ ਨਿਭਾਓ ਤੇ ਇਹਨਾਂ ਨੂੰ ਇੱਕ ਦੋ ਦਿਨ ਦਾ, ਹਫ਼ਤੇ ਦਾ ਟਾਈਮ ਦੇ ਕੇ ਪੰਜਾਬ ਖਾਲੀ ਕਰਾਓ। ਅਗਰ ਸਰਕਾਰ ਇਸ ਉੱਤੇ ਗੌਰ ਨਹੀਂ ਕਰਦੀ ਤਾਂ ਸਾਡੀਆਂ ਨਿਹੰਗ ਜਥੇਬੰਦੀਆਂ ਆਪ ਕਾਰਵਾਈ ਕਰਨਗੀਆਂ, ਠੀਕ ਹੈ ਜੀ।
ਠੀਕ ਹੈ ਜੀ।
ਤੇ ਫੇਰ ਕੋਈ ਸਰਕਾਰ ਦਾ ਬੰਦਾ ਆ ਕੇ ਸਾਨੂੰ ਇਹ ਨਾ ਕਵੇ ਕਿ ਤੁਸੀਂ ਕਾਨੂੰਨ ਹੱਥ ਦੇ ਵਿੱਚ ਲਿਆ। ਫਿਰ ਨਿਹੰਗ ਸਿੰਘਾਂ ਦੇ ਆਪਣੇ ਕਾਨੂੰਨ ਹੁੰਦੇ ਆ, ਸਭ ਨੂੰ ਪਤਾ, ਆਪਣੇ ਤਰੀਕੇ ਤਰੀਕੇ ਨਾਲ ਸੌਦਾ ਲਾਇਆ ਜਾਏਗਾ। ਤੇ ਸਰਕਾਰ ਨੂੰ ਸਿੱਧੀ ਚੇਤਾਵਨੀ ਆ, ਠੀਕ ਹੈ ਜੀ। ਸਰਕਾਰ ਦਾ ਫਰਜ਼ ਬਣਦਾ ਵੀ ਇਹਨਾਂ ਨੂੰ ਵਾਰਨਿੰਗ ਦੇ ਕੇ ਪੰਜਾਬ ਦੇ ਵਿੱਚੋਂ ਬਾਹਰ ਕੱਢੋ, ਠੀਕ ਹੈ ਜੀ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਏਰੀਆ ਵਿੱਚ ਬਹੁਤ ਸਾਰੇ ਪ੍ਰਵਾਸੀ ਹੈਗੇ ਆ। ਤੁਸੀਂ ਆਪਣੇ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਕੁਝ ਤੁਸੀਂ ਅਨਾਉਂਸਮੈਂਟ ਕਰਵਾਈ ਹੈਗੀ ਆ ਵੀ ਜਿਨ੍ਹਾਂ ਦੇ ਕੋਲ ਆਇਡੈਂਟੀਫਿਕੇਸ਼ਨ ਹੈਗੀ ਆ ਜਾਂ ਵੈਰੀਫਿਕੇਸ਼ਨ ਕਰਵਾ ਲੈਣ, ਜਾਂ ਕ- ਕ- ਜਿਹੜੇ ਅਨਲੀਗਲ ਬੈਠੇ ਉਹਨਾਂ ਨੂੰ ਅ, ਕੀ ਕੀਤਾ ਤੁਸੀਂ ਸਰ ਉਹਨਾਂ ਲਈ?
ਦੇਖੋ ਜੀ, ਇਹ ਜਿਹੜੇ ਆਪਣੇ ਐਮਸੀ ਸਾਹਿਬਾਨ ਹੈਗੇ ਨੇ ਜਾਂ ਪੰਜ ਤੇ ਨਾਲ ਸਰਪੰਚ ਪੰਚ ਹੈਗੇ ਨੇ, ਇਹਨਾਂ ਸਾਰਿਆਂ ਨੂੰ ਮੈਂ ਬੁਲਾ ਕੇ ਮੈਂ ਮੀਟਿੰਗ ਕੀਤੀ ਸੀਗੀ ਤਿੰਨ ਦਿਨ ਪਹਿਲਾਂ ਵੀ ਜਿੰਨੇ ਵੀ ਤੁਹਾਡੇ ਏਰੀਏ ਦੇ ਵਿੱਚ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਦੀ ਮੈਨੂੰ ਲਿਸਟਾਂ ਦਿੱਤੀਆਂ ਜਾਣ।
ਜੀ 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 ਜੀ। ਜੀ। ਜੀ।
ਜੇਕਰ ਉਹ ਤੁਸੀਂ ਪਹਿਲਾਂ ਹੀ ਰਜਿਸਟਰਡ ਕਰਾਏ ਨੇ ਤੇ ਠੀਕ ਹੈ, ਜਿਹੜੇ ਰਜਿਸਟਰ ਨਹੀਂ ਹੋਏ ਉਹਨਾਂ ਦਾ ਸਾਰਾ ਬਾਇਓਡਾਟਾ ਲਾ ਕੇ ਸਾਂਝ ਕੇਂਦਰ ਜਮ੍ਹਾਂ ਕਰਾਇਆ ਜਾਵੇ।
ਜੀ। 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 ਓ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ G K M media T V.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।